ਗੱਲ ਮੈਂ ਤੁਹਾਨੂੰ ਹੋਰ ਦੱਸਣੀ ਚਾਹਨਾ ਕਿ ਆਪਣੇ ਇਸ ਏਸ਼ੀਆ ਦੇ ਖਿੱਤੇ ਦੇ ਵਿੱਚ
ਜੀ
ਚਾਰ ਸ- ਜਿਹੜੇ ਨੇ ਵੇਦ ਰਚੇ ਗਏ,
ਜੀ
ਛੇ ਸਿਮ- ਅਹ ਸ਼ਾਸਤਰ ਰਚੇ ਗਏ, ਸਤਾਈ ਅ- ਸਿਮਰਤੀਆਂ ਰਚੀਆਂ ਗਈਆਂ, ਅਠਾਰਾਂ ਪੁਰਾਣ ਜਿਹੜੇ ਨੇ ਉਹ ਹੋਏ।
ਜੀ
ਪ੍ਰਮੁੱਖ ਤੌਰ ਤੇ ਬਵੰਜਾ ਉਪਨਿਸ਼ਦ ਜਿਹੜੇ ਨੇ ਉਹ ਨੇ ਔਰ ਇੱਕ ਗਾਇਤਰੀ ਮੰਤਰ ਹੈ
ਜੀ ਜੀ
ਸਨਾਤਨੀ ਮਤ ਦਾ।
ਜੀ
ਇਹ ਇੱਕ ਸੌ ਅੱਠ ਦੀ ਗਿਣਤੀ ਬਣਦੀ ਹੈ।
ਜੀ ਜੀ ਜੀ
ਇੱਕ ਸੌ ਅੱਠ ਦੀ ਗਿਣਤੀ ਬਣਨੀ, ਜਿਸ ਤਰ੍ਹਾਂ ਤੁਸੀਂ ਹੁਣ ਟੀਚਰ ਹੋ ਔਰ ਤੁਹਾਡੀ ਕੁਆਲੀਫਿਕੇਸ਼ਨ ਜਿਹੜੀ ਹੈ ਉਹ ਐਮਏ ਬੀਐਡ ਹੈ।
ਜੀ ਜੀ
ਤੁਸੀਂ ਕੀਤੀ, ਤੁਹਾਨੂੰ ਡਿਗਰੀ ਮਿਲੀ।
ਜੀ ਜੀ
ਔਰ ਇਸੇ ਤਰ੍ਹਾਂ ਹੀ ਪੁਰਾਣੇ ਸਮਿਆਂ ਦੇ ਵਿੱਚ ਗੁਰੂਕੁਲ ਦੀ ਮਰਿਆਦਾ ਦੇ ਵਿੱਚ ਇਹ ਜਿੰਨੇ ਗ੍ਰੰਥ ਨੇ ਇੱਕ ਸੌ ਅੱਠ,
ਜੀ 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 ਆ ਤੁਸੀਂ ਜਿਹੜੀ ਗਿਣਤੀ ਦੇ
ਜਿਹੜਾ ਇਹਦਾ ਅਧਿਐਨ ਕਰ ਲੈਂਦਾ ਸੀ, ਜਿਹੜਾ ਇਹਦਾ ਵਿਆਖਿਆਕਾਰ ਬਣ ਜਾਂਦਾ ਸੀ, ਉਹ ਮਨੁੱਖ ਆਪਣੇ ਅੱਗੇ ਨਾਮ ਦੇ ਅੱਗੇ ਲਾ ਸਕਦਾ ਸੀ ਇੱਕ ਸੌ ਅੱਠ।
ਜੀ। ਜੀ ਜੀ।